ਯਾਰ, ਮੈਂ ਸੁਣਿਆ ਚਹਿਲਾਂ ਦੇ ਸਤਵੀਰ ਨੇ NET ਦਾ ਪੇਪਰ ਪਾਸ ਕੀਤਾ।
NET ਦਾ ਪੇਪਰ?
ਓਏ ਹੋਰ, ਉਹ ਤਾਂ ਅੱਜ ਲੱਡੂ ਵੰਡੀ ਜਾਂਦਾ ਸੀ, ਕਹਿੰਦਾ ਆਪਣੀ ਨੌਕਰੀ ਪੱਕ ਗਈ ਤੇ ਤਨਖਾਹ ਵੀ 30-40 ਹਜ਼ਾਰ ਤੋਂ ਸ਼ੁਰੂ ਆ।
ਫੇਰ ਤਾਂ ਆਪਾਂ ਵੀ NET ਦਾ ਪੇਪਰ ਦੇਈਏ ਬਈ, 30-40 ਹਜ਼ਾਰ ਨੂੰ ਤਾਂ ਨਜ਼ਾਰੇ ਵੱਜ ਜਾਣਗੇ।
ਪਰ NET ਦਾ ਪੇਪਰ ਸੁਣਿਆ ਤਾਂ ਹੈ ਨਹੀਂ ਬਈ।
ਉਹ ਬਾਈ, ਨਵੀਂ ਨਵੀਂ ਨੌਕਰੀ ਆ। ਤੁਹਾਨੂੰ ਪਤਾ ਅੱਜ ਕੱਲ੍ਹ ਇੰਟਰਨੈਟ ਲੋਕ ਕਿੰਨਾ ਵਰਤਦੇ ਨੇ। ਹੁਣ ਕਿਸੇ ਸ਼ਹਿਰ 'ਚ ਫੇਸਬੁੱਕ ਵਾਲਿਆਂ ਨੇ ਆਪਣਾ ਦਫ਼ਤਰ ਖੋਲ੍ਹ ਰੱਖਿਆ, ਕਿਸੇ 'ਚ YouTube ਵਾਲਿਆਂ ਨੇ ਤੇ ਕਿਸੇ 'ਚ WhatsApp ਵਾਲਿਆਂ ਨੇ।
ਪਰ ਇੰਟਰਨੈਟ ਦੇ ਪੇਪਰ 'ਚ ਸਵਾਲ ਕਿਹੋ ਜਿਹੇ ਹੋਣਗੇ ਬਈ?
ਓਏ ਆਹੀ ਵੀ ਫੇਸਬੁੱਕ ਦੀ ਖੋਜ ਕਿਹਨੇ ਕੀਤੀ?
ਮੁਕੇਸ਼ ਅੰਬਾਨੀ ਨੇ। ਜੀਓ ਦੀ ਫ੍ਰੀ ਵਾਲੀ ਸਕੀਮ ਕਦੋਂ ਸ਼ੁਰੂ ਕੀਤੀ?
WhatsApp ਦਾ ਨਵਾਂ ਵਰਜਨ ਕਿਹੜਾ ਆਇਆ?
ਫੇਸਬੁੱਕ ਵਾਲੀ ਫੋਟੋ ਆਪਾਂ ਕਿੰਨੇ ਫਰੈਂਡਾਂ ਨੂੰ ਟੈਗ ਕਰ ਸਕਦੇ ਹਾਂ?
YouTube ਤੇ ਅੱਜ ਕੱਲ ਕਿਹੜੇ ਕਲਾਕਾਰਾਂ ਦੀ ਲੜਾਈ ਟੌਪ ਤੇ ਚੱਲ ਰਹੀ ਹੈ?
WhatsApp ਤੇ ਇੱਕ ਵਾਰੀ 'ਚ ਆਪਾਂ ਕਿੰਨੇ ਫਰੈਂਡਾਂ ਨੂੰ ਮੈਸੇਜ ਭੇਜ ਸਕਦੇ ਹਾਂ?
Instagram ਤੇ 150 ਸ਼ਬਦਾਂ ਦਾ ਲੇਖ ਲਿਖੋ।
Jio ਦੀ ਫ੍ਰੀ ਵਾਲੀ ਕਾਲਿੰਗ ਤੇ ਦੂਜੀਆਂ ਕੰਪਨੀਆਂ ਕਿੰਨੀਆਂ ਔਖੀਆਂ ਭਾਰੀਆਂ ਹੋ ਰਹੀਆਂ ਨੇ?
ਕੁੜੀਆਂ ਦੀ ਫੇਕ ਆਈਡੀ ਬਣਾਉਣ ਵਾਲੇ ਮੁੰਡਿਆਂ ਤੇ ਕਿਹੜੀ ਧਾਰਾ ਲੱਗਣੀ ਚਾਹੀਦੀ ਹੈ?
YouTube ਤੇ ਪੈਸਾ ਕਮਾਉਣ ਲਈ ਸਭ ਤੋਂ ਵੱਧ ਜੁਗਾੜੀ ਚੈਨਲ ਕਿਹੜੇ ਦੇਸ਼ 'ਚ ਬਣਾਏ ਜਾਂਦੇ ਨੇ?
ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਕੁੜੀਆਂ ਦੀ ਆਈਡੀ ਤੋਂ ਅਨਫਰੈਂਡ ਤੇ ਬਲੌਕ ਲਿਸਟ ਵਾਲਾ ਆਪਸ਼ਨ ਖਤਮ ਹੋ ਜਾਣਾ ਚਾਹੀਦਾ?
ਟਿਕਟੌਕ ਵਾਲੀ ਵੀਡੀਓ ਬਣਾਉਣ ਵੇਲੇ ਕੁੜੀਆਂ ਕਿੰਨੇ ਪ੍ਰਕਾਰ ਦਾ ਮੂੰਹ ਬਣਾਉਂਦੀਆਂ ਨੇ?
NET ਦਾ ਵੀ ਵਾਹਵਾ ਸਿਲੇਬਸ ਆ ਹਨਾ।
ਹੋਰ ਤੂੰ ਸੋਚਿਆ ਐਵੇਂ 30-40 ਹਜ਼ਾਰ ਰੁਪਇਆ ਮਹੀਨੇ ਦਾ ਦੇ ਦਿੰਦੇ ਆ?
ਫਿਰ ਆਪਾਂ ਨੂੰ ਤਿਆਰੀ ਕਿੰਨੀ ਕਰਨੀ ਪਊ?
ਆਡੀਓ, ਮੈਂ ਤਾਂ ਕਹਿਣਾ ਇੱਕ ਮਹੀਨਾ ਜੱਜ ਕੇ ਤਿਆਰੀ ਕਰ ਲਈਏ, ਫੇਰ ਦੇਵਾਂਗੇ ਇੰਟਰਨੈਟ ਦਾ ਪੇਪਰ।
ਲਓ ਵੀ ਮਿੱਤਰੋ, ਕਰ ਦੋ ਤਿਆਰੀਆਂ ਅੱਜ ਤੋਂ ਹੀ ਸ਼ੁਰੂ।
ਠੀਕ ਹੈ ਫਿਰ।
ਠੀਕ ਹੈ ਫਿਰ। ਊਂ ਵੈਸੇ ਵੀ NET ਤਾਂ ਵਾਲੀਬਾਲ ਵਾਲਾ ਵੀ ਹੁੰਦਾ, ਕਿਤੇ ਆਪਾਂ ਊਂ ਹੀ ਭਕਾਈ ਤਾਂ ਨਹੀਂ ਕਰੀ ਜਾਂਦੇ?
ਐਂ ਤਾਂ ਚਿੜੀ ਬੱਲੇ ਵਾਲਾ ਵੀ ਹੁੰਦਾ।
ਉਹ ਹਾਂ ਸੱਚ।
ਹੈਲੋ ਜੱਗੂ, WhatsApp ਕਿਹਨੇ ਬਣਾਇਆ ਸੀ ਬਾਈ?
ਨਾ ਭਰਾਵਾ, ਮੈਨੂੰ ਤਾਂ ਨਹੀਂ ਪਤਾ ਯਾਰ।
ਉਹ ਦੱਸ ਦੇ ਬਾਈ।
ਉਹ ਨਹੀਂ ਬਈ, ਸੱਚੀ ਨਹੀਂ ਪਤਾ ਯਾਰ।
ਪਤਾ ਤਾਂ ਹੋਊ, ਜਾਣ ਕੇ ਨਹੀਂ ਦੱਸਦਾ।
ਲੈ, ਜੇ ਤੈਨੂੰ ਦੱਸਤਾ ਮੈਥੋਂ ਵੱਧ ਨੰਬਰ ਨਹੀਂ ਲੈ ਜਾਏਗਾ।
ਡਾਕਟਰ ਸਾਹਿਬ, ਦਿਮਾਗ ਤੇਜ਼ ਕਰਨ ਵਾਸਤੇ ਵਧੀਆ ਜਿਹਾ ਚਮਨਪ੍ਰਾਸ਼ ਦੇ ਦਿਓ।
ਡੰਗ ਦਿਮਾਗ ਤਾਂ ਕੀ ਤੇਜ਼ ਹੋਊ ਯਾਰ।
ਕੀ?
ਕੁਛ ਨਹੀਂ। ਕਿਹੜਾ ਚਮਨਪ੍ਰਾਸ?
ਘੈਂਟ ਜਿਹਾ ਦੇ ਦਿਓ ਡਾਕਟਰ ਸਾਹਿਬ, ਆਪਾਂ ਇੰਟਰਨੈਟ ਦੇ ਪੇਪਰ ਦੀ ਤਿਆਰੀ ਕਰਨੀ ਆ।
ਇੰਟਰਨੈਟ ਦਾ ਕਿਤੇ ਪੇਪਰ ਸੁਣਿਆ ਤਾਂ ਹੈ ਨਹੀਂ।
ਨਵੀਆਂ ਭਰਤੀਆਂ ਖੁੱਲੀਆਂ ਨੇ ਬਾਈ, ਤੈਨੂੰ ਪਤਾ ਜਨਤਾ ਅੱਜ ਕੱਲ ਨੈਟ ਬਾਹਲਾ ਯੂਜ਼ ਕਰਦੀ ਆ, ਦਫ਼ਤਰਾਂ 'ਚ ਵਰਕਰਾਂ ਦੀ ਲੋੜ ਆ।
ਅੱਛਾ।
ਝਨੀਰ ਤੇ ਮਾਖੇ ਵਾਲੇ ਦੇ ਵਿੱਚੋਂ ਪਹਿਲੀ ਜੌਬ ਆਪਾਂ ਨੂੰ ਹੀ ਮਿਲੂਗੀ।
ਅੱਛਾ ਜੀ।
ਲਓ ਜੀ।
ਪੂਰਾ ਵਧੀਆਗਾ, ਆਪਾਂ ਨੂੰ ਪਾਸ ਤਾਂ ਕਰਾ ਦੂਗਾ। ਤੁਹਾਨੂੰ ਭਰੋਸਾ ਪੂਰਾ ਤੇ?
ਚਮਨ ਪ੍ਰਾਸ ਤੇ ਤਾਂ ਪੂਰਾ ਭਰੋਸਾ ਹੈ, ਗੱਲ ਕਰ ਤੇਰੇ ਤੇ ਭਰੋਸਾ ਨਹੀਂ।
ਕੀ ਕਿਹਾ?
ਕੁਛ ਨਹੀਂ, ਵਧੀਆ ਵਧੀਆ।
ਫਿਰ ਬਈ ਮੈਂ ਪਾਸ ਹੋ ਕੇ ਪਹਿਲਾ ਮਿਠਾਈ ਵਾਲਾ ਡੱਬਾ ਤੈਨੂੰ ਦੇ ਕੇ ਜਾਊਂ।
ਲੋੜ ਹੀ ਨਹੀਂ ਪੈਣੀ।
ਕੀ?
ਜੇ ਪਾਸ ਹੋ ਗਿਆ ਤਾਂ ਦੇ ਜੀ ਡੱਬਾ।
ਜੇ?
ਮੇਰਾ ਮਤਲਬ ਜਦੋਂ ਤੂੰ ਪਾਸ ਹੋ ਗਿਆ, ਮੂੰਹ ਮਿੱਠਾ ਤਾਂ ਕਰਾਵੇਂਗੀ।
ਡਾਕਟਰ ਸਾਹਿਬ, ਸੋਡਾ ਦਾ ਮੂੰਹ ਮਿੱਠਾ ਕਰਾਉਂਗਾ ਤੇ ਉਹ ਜੱਗੂ ਹੋਰਾਂ ਦਾ ਕਾਲਜਾ ਮਚਾਉਂਗਾ ਉਹਨਾਂ ਤੋਂ ਵੱਧ ਨੰਬਰ ਲਿਆ ਕੇ। ਚੰਗਾ ਜੀ, ਫਿਰ ਚੱਲਦਾ ਮੈਂ।
ਠੀਕ ਹੈ ਜੀ।
ਸੋਨੂੰ ਬੇਟਾ, ਐਂ ਕਰ, ਅੱਡੇ ਤੇ ਜਾ ਕੇ ਨਾ ਮੰਗੇ ਦੀ ਦੁਕਾਨ ਦੇ ਨਾਲ ਪਿਲਸ਼ ਵਾਲੀ ਦੁਕਾਨ ਹੈਗੀ ਹੈ, ਉਸ ਤੋਂ ਆਪਣੇ ਦੁਕਾਨ ਦਾ ਸਮਾਨ ਲੈ ਕੇ ਆ।
ਹਾਂਜੀ ਡੈਡੀ। ਪਰ ਮੈਂ ਤਾਂ NET ਦੇ ਪੇਪਰ ਦੀ ਤਿਆਰੀ ਕਰਨੀ ਹੈ।
ਇਹਦੀ ਤਨਖਾਹ ਕਿੰਨੀ ਕੁ ਹੋਊਗੀ?
30-40 ਹਜ਼ਾਰ ਰੁਪਇਆ।
30-40 ਹਜ਼ਾਰ? 30-40 ਹਜ਼ਾਰ ਨਾਲ ਤਾਂ ਆਪਣੀ ਸਾਰੀ ਦੁਕਾਨ ਹੀ ਭਰ ਜੂ।
ਤੁਸੀਂ ਫਿਕਰ ਨਾ ਕਰੋ ਡੈਡੀ, ਆਪਾਂ ਸ਼ੋਕੀ ਡੈਰੀ ਵਾਲੇ ਨਾਲੋਂ ਵੀ ਵੱਧ ਸਮਾਨ ਪਾ ਦਾਂਗੇ।
ਲੈ ਫਿਰ ਤੂੰ ਬਹਿ ਕੇ ਪੜ੍ਹ ਤੇ ਸਮਾਨ ਹੁਣ ਮੈਂ ਲੈ ਕੇ ਆਉਣਾ ਗਾ।
ਚੰਗਾ ਜੀ।
ਉਹ ਜੱਗੂ ਕੱਲ ਸਾਡੇ ਨਾਲ ਮੈਚ ਕਿਉਂ ਨਹੀਂ ਖੇਡਣ ਗਿਆ ਓਏ?
ਮੈਂ ਤਾਂ ਬਈ NET ਦੇ ਟੈਸਟ ਦੀ ਤਿਆਰੀ ਕਰੀ ਜਾਨਾ ਗਾ। 30-40 ਹਜ਼ਾਰ ਰੁਪਈਆ ਲੱਗਦੇ ਦੀ ਤਨਖਾਹ ਹੈਗੀ।
30-40 ਹਜ਼ਾਰ?
ਹੋਰ ਨਜ਼ਾਰੇ ਲਿਆ ਕਰਾਂਗੇ ਨਜ਼ਾਰੇ।
ਫੇਰ ਬਾਈ ਤੂੰ ਸਾਡੇ ਨਾਲ ਮੈਚ ਲਵਾਉਣ ਨਹੀਂ ਜਾਇਆ ਕਰਦਾ?
ਉਹ ਦਿਲ ਕਿਉਂ ਸਿੱਟਦਾ ਹੈਂ? ਛੁੱਟੀ ਵਾਲੇ ਦਿਨ ਮੈਚ ਲਵਾਇਆ ਕਰੂ ਤੁਹਾਡੇ ਨਾਲ।
ਚੱਲ ਐਂ ਤਾਂ ਸਰ ਵੀ ਜਾਇਆ ਕਰੂ, ਐਡੀ ਵੀ ਕੋਈ ਗੱਲ ਨਹੀਂ। ਚੰਗਾ, ਮੈਚ ਲਵਾਇਆ ਕਰੂ ਇਹ ਵੱਡਾ ਸੁਲਤਾਨ।
ਉਦੋਂ ਤਾਂ ਫੋਨ ਤੇ ਫੋਨ ਕਰੀ ਜਾਂਦੇ ਆ, ਬਈ ਆ ਜਾ, ਬਈ ਆ ਜਾ। ਹੁਣ ਕਹਿੰਦੇ ਐਡੀ ਵੀ ਗੱਲ ਨਹੀਂ। 30-40 ਹਜ਼ਾਰ ਰੁਪਏ ਦਾ ਨਾਂ ਸੁਣ ਕੇ ਅੱਗ ਲੱਗੀ ਪਈ ਐ। ਕਿੱਥੋਂ ਜਰਿਆ ਜਾਂਦਾ ਲੋਕਾਂ ਤੋਂ। ਹੈਲੋ।
ਜੱਗੂ, ਉਹ ਕੁੱਦੂ ਵਾਲੇ ਮੁੰਡੇ ਕਹਿੰਦੇ ਸੀ ਯਾਰ ਰੋਜ਼ ਉਹਨਾਂ ਨਾਲ ਮੈਚ ਲਵਾ ਦੇਗਾ?
ਨਾ ਬਾਈ, ਮੈਂ ਤਾਂ 30-40 ਹਜ਼ਾਰ।
30-40 ਹਜ਼ਾਰ, 30-40 ਹਜ਼ਾਰ ਤਾਂ ਪਤੰਦਰਾ 60 ਵਾਲਿਆਂ ਦਾ ਨਾਮ ਨਹੀਂ ਹੁੰਦਾ, ਤੂੰ ਕੱਲਾ ਭਾਲਦਾ।
ਉਹ ਬਾਈ, ਮੇਰੀ ਗੱਲ ਤਾਂ ਸੁਣ।
ਓਏ ਬੱਸ ਰਹਿਣ ਦੇ ਭਰਾਵਾ, ਤੂੰ ਦੋ ਮੈਚਾਂ 'ਚੋਂ ਬੈਸਟ ਕੀ ਨਿਕਲਿਆ, ਤੇਰੀ ਤਾਂ ਹਵੀ ਖਰਾਬ ਹੋ ਗਈ।
ਉਹ ਹਾਂ ਵੀ ਮੁੰਡਿਓ, ਕਰ ਲਈ ਫਿਰ NET ਦੀ ਤਿਆਰੀ?
ਹਾਂ ਬਈ, ਫੁੱਲ ਤਿਆਰੀ ਆ।
ਗੱਲ ਸੁਣੋ ਆੜੀਓ, ਆਪਦਾ ਹੁਣੀ ਚੰਗੀ ਤਰ੍ਹਾਂ ਪੜ੍ਹ ਲਓ, ਕਿਤੇ ਉੱਥੇ ਪੇਪਰਾਂ ਵੇਲੇ ਮੇਰੇ ਤੋਂ ਨਕਲ ਮਾਰੀ ਜਾਓ।
ਆ ਤਾਂ ਇੱਥੋਂ ਨਕਲ ਮਾਰਾਂਗੇ ਵੱਡੇ ਮਨਜੀਤ ਨੰਬਰਦਾਰ ਤੋਂ। 10ਵੀਂ 'ਚ ਤਾਂ ਰਿੰਗ ਕੇ ਪਾਸ ਹੋਇਆ।
ਉਹ ਬਾਈ, ਉਹ ਤਾਂ ਉਦੋਂ ਦੀ ਗੱਲ ਸੀ, ਹੁਣ ਤਾਂ ਮੈਂ ਦਿਮਾਗ ਤੇਜ਼ ਕਰਨ ਖਾਤਰ ਚਰਨੀ ਡਾਕਟਰ ਤੋਂ ਚਮਨ ਪ੍ਰਾਸ ਲਿਆਇਆ।
ਦੇਖਾਂਗੇ ਜਦੋਂ ਚਰਨੀ ਡਾਕਟਰ ਵਾਲਾ ਚਵਨ ਪਲੱਸ ਤੈਨੂੰ ਟੌਪ ਕਰਾ ਦੂਗਾ।
ਉਹ ਪਹਿਲਾਂ ਆਪਾਂ ਟੈਸਟ ਵਾਸਤੇ ਫਾਰਮ ਤਾਂ ਭਰ ਦਈਏ। ਸੇਵਕਾ, ਤੇਰੇ ਵਾਲੇ ਫੋਨ ਤੇ ਦੇਖਿਆ NET ਦਾ ਪੇਪਰ ਕਿਵੇਂ ਦਿੱਤਾ ਜਾਂਦਾ।
ਉਹ ਪਰ ਕਿਵੇਂ ਕਿਵੇਂ ਪਊ?
ਕਿਵੇਂ ਕਿਵੇਂ ਜੇ ਕੀ?
ਉਹ ਮੇਰਾ ਮਤਲਬ ਕਿਵੇਂ ਦੀ ਅੰਗਰੇਜ਼ੀ ਕੀ ਹੁੰਦੀ ਆ?
ਉਹ ਯਾਦ ਆ ਗਿਆ, ਇੱਕ ਵਾਰ ਆਲੀ ਵਾਲੇ ਜਗਜੀਵਨ ਮਾਸਟਰ ਨੇ ਮੇਰਾ ਅੰਗਰੇਜ਼ੀ 'ਚ ਹਾਲ ਪੁੱਛਿਆ ਸੀ।
ਕੀ ਕਿਹਾ ਸੀ?
ਉਹਨਾਂ ਨੇ ਕਿਹਾ ਸੀ, ਕੀ ਕਿਹਾ ਸੀ? ਉਹਨਾਂ ਨੇ ਕਿਹਾ ਸੀ how are you.
ਪਰ ਹੋ ਦੇ ਸਪੈਲਿੰਗ ਕਿਵੇਂ ਪੈਣਗੇ ਬਾਈ?
How ਦੇ ਸਪੈਲਿੰਗ WHO।
WHO। ਉਹ ਪਰ ਇਹ ਤਾਂ ਹੂ ਬਣ ਗਿਆ।
ਯਾਰ ਹੋ ਤਾਂ HOW ਹੁੰਦਾ, ਤੂੰ ਉਹੀ WHO ਕਹੀ ਜਾਂਦਾ।
ਉਹ ਫੇਰ ਕੀ ਹੋ ਗਿਆ, HOW ਹੁੰਦਾ ਹੈ। ਹੁੰਦੇ ਤਾਂ ਉਹੀ ਤਿੰਨੇ ਅੱਖਰ ਨੇ, ਥੋੜੇ ਜਿਹੇ ਅੱਗੇ ਪਿੱਛੇ ਹੋ ਗਏ।
How to ਦੇਈ ਦਾ ਪੇਪਰ।
ਉਹ ਬੱਸ ਤੂੰ ਤਾਂ ਮੋੜਿਆ ਚਰਨੀ ਡਾਕਟਰ ਵਾਲਾ ਚਾਵਲ ਪਲਾਜ਼ਾ।
ਕਿਉਂ?
ਉਹ ਦੇਂਗ ਨਹੀਂ ਲਿਖਣਾ, ਆਪਾਂ ਅੰਗਰੇਜ਼ੀ 'ਚ ਲਿਖਣਾ।
ਉਹ ਇੱਕ ਮਿੰਟ, ਇੱਕ ਦਿਨ ਮੈਥੋਂ ਗੁਰਵਿੰਦੀ ਨੇ ਅੰਗਰੇਜ਼ੀ 'ਚ ਫੋਨ ਮੰਗਿਆ ਸੀ, ਪਲੀਜ਼ ਗਿਵ you phone. ਤੂੰ ਗਿਵ ਲਿਖ।
How to give the internet paper. ਉਹ ਇਹ ਤਾਂ ਕੁਝ ਵੀ ਨਹੀਂ ਆਇਆ, ਲੱਗਦਾ ਆਪਣੇ ਤੋਂ ਸਹੀ ਨਹੀਂ ਲਿਖਿਆ ਗਿਆ।
ਉਹ ਫਿਰ ਆਪਾਂ ਸਤਵੀਰ ਤੋਂ ਹੀ ਪੁੱਛ ਆਉਣੇ ਆ।
ਉਹ ਹਾਂ ਸੱਚ ਓਏ, ਆਪਾਂ ਉਹੀ ਘੰਟੇ ਦੇ ਮੱਥਾ ਮਾਰੀ ਜਾਂਦੇ ਹਾਂ। ਸਤਵੀਰ ਤੋਂ ਹੀ ਸਾਰੀ ਜਾਣਕਾਰੀ ਲੈ ਆਉਣੇ ਆ।
ਚਲੋ ਫਿਰ ਚੱਲ ਗਏ। NET ਦਾ ਪੇਪਰ ਪਾਸ ਕਰਦਿਆਂ ਵਧਾਈਆਂ ਬਾਈ।
ਧੰਨਵਾਦ ਬਾਈ, ਬੈਠੋ।
ਬਾਈ ਅਸੀਂ ਵੀ ਤੇਰੇ ਵਾਂਗੂ NET ਦਾ ਪੇਪਰ ਦੇਣਾ।
ਉਹ ਯਾਰ ਸੋਥੋਂ ਨਹੀਂ ਹੋਣਾ NET ਦਾ ਪੇਪਰ ਕਲੀਅਰ, ਉਹ ਤਾਂ ਬਾਹਲੀ ਜ਼ਿਆਦਾ ਔਖਾ ਹੁੰਦਾ ਹੈ।
ਬਾਈ 30-40 ਹਜ਼ਾਰ ਦਾ ਸਵਾਲ ਹੈ, ਅਸੀਂ ਤਾਂ ਘੋਚਰੇ ਕੱਢ ਦਿਆਂਗੇ।
ਪਹਿਲਾਂ ਐਂ ਦੱਸੋ ਮੈਨੂੰ, ਤੁਸੀਂ ਪੜ੍ਹੇ ਕਿੰਨੇ ਕਿੰਨੇ ਹੋ?
6 ਪੜਿਆ ਬਈ।
ਅੱਠਵੀਂ ਫੇਲ ਆ।
10ਵੀਂ ਪਾਸ ਆ ਬਾਈ, 10ਵੀਂ।
ਉਹ 8ਵੀਂ 10ਵੀਂ ਨਾਲ ਕੁਝ ਨਹੀਂ ਬਣਦਾ, ਉਹਦੇ ਵਾਸਤੇ ਘੱਟੋ ਘੱਟ 16 ਪੜ੍ਹਿਆ ਚਾਹੀਦਾ ਹੈ, ਮਤਲਬ ਐਮਏ ਪਾਸ ਹੋਣਾ ਚਾਹੀਦਾ ਹੈ।
ਐਵੇਂ ਪਾਸ ਹੋਣਾ ਚਾਹੀਦਾ? ਇੰਟਰਨੈਟ ਵਾਲੇ ਸਾਰੇ ਸਵਾਲ ਤਾਂ ਸਾਨੂੰ ਆਉਂਦੇ ਆ।
ਇੰਟਰਨੈਟ ਵਾਲੇ ਸਵਾਲ? ਇੰਟਰਨੈਟ ਵਾਲੇ ਕਿਹੜੇ ਸਵਾਲ?
ਆਹੀ ਵੀ ਫੇਸਬੁੱਕ ਦੀ ਖੋਜ ਕਿਹਨੇ ਕੀਤੀ?
YouTube ਤੇ ਆਪਦਾ ਚੈਨਲ ਕਿਵੇਂ ਬਣਾਇਆ ਜਾਂਦਾ ਹੈ?
ਟਿਕਟੌਕ ਤੇ ਸਾਰਿਆਂ ਨਾਲੋਂ ਵੱਧ ਮਸ਼ਹੂਰ ਕੌਣ ਆ?
ਉਹ ਕਾਮਲਿਓ, ਉਹ NET ਦਾ ਪੇਪਰ ਹੁੰਦਾ ਹੈ, ਇੰਟਰਨੈਟ ਦਾ ਨਹੀਂ ਹੁੰਦਾ। ਨਾਲੇ ਉਹ 'ਚ ਸਵਾਲ ਵੀ ਉਸ ਵਿਸ਼ੇ ਦੇ ਆਉਂਦੇ ਆ ਜਿਹੜੇ ਵਿਸ਼ੇ ਦੀ ਤੁਸੀਂ ਐਮਏ ਕੀਤੀ ਹੋਵੇ। ਤੁਹਾਡੇ ਆ ਇੰਟਰਨੈਟ ਵਾਲੇ ਨਹੀਂ।
ਅੱਛਾ ਬਾਈ, ਇੰਟਰਨੈਟ ਵਾਲੇ ਸਵਾਲ ਨਹੀਂ ਹੁੰਦੇ?
ਉਹ ਇੰਟਰਨੈਟ ਦਾ ਤਾਂ ਕੋਈ ਪੇਪਰ ਹੀ ਨਹੀਂ ਹੁੰਦਾ, NET ਦਾ ਹੁੰਦਾ ਹੈ।
ਉਹ ਨੋ ਯਾਰ।
ਕਿਉਂ, ਕੀ ਹੋ ਗਿਆ?
ਸਾਡਾ ਮਹੀਨਾ ਖਰਾਬ ਹੋ ਗਿਆ।
ਸਾਡਾ ਮਹੀਨਾ ਖਰਾਬ ਹੋ ਗਿਆ।